ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਵੀ ਮੈਂ ਬਹੁਤ ਘੱਟ ਰੇਟਾਂ ਵਿੱਚ ਨਵੇਂ-ਨਵੇਂ ਰੰਗਾਂ ਵਿੱਚ ਲੈ ਕੇ ਆਈ ਹਾਂ। ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਨੇ ਸਾਰੀਆਂ ਅੱਜ ਦੀ ਵੀਡੀਓ ਵਾਲੀਆਂ, ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਵਿੱਚ ਆਉਣਗੀਆਂ। ਇਹ ਆਲ ਓਵਰ ਪੰਜ ਮੀਟਰ ਦਾ ਤੁਹਾਨੂੰ ਸੂਟ ਮਿਲੇਗਾ ਕਾਟਨ ਦਾ। ਪ੍ਰਾਈਸ ਇਹਦਾ ਸਿੰਗਲ ਸੂਟ ਦਾ ਚਾਰ ਸੌ ਤੀਹ ਰੁਪਏ ਆ ਤੇ ਜੇਕਰ ਤੁਸੀਂ ਚਾਰ ਸੂਟ ਬਾਈ ਕਰੋਗੇ ਤਾਂ ਤੇਰਾਂ ਸੌ ਪੰਜਾਹ ਰੁਪਿਆਂ ਦੇ ਵਿੱਚ, ਜੇਕਰ ਤੁਸੀਂ ਦਸ ਸੂਟ ਬਾਈ ਕਰਦੇ ਹੋ ਤੁਹਾਨੂੰ ਛੱਬੀ ਸੌ ਦੇ ਵਿੱਚ ਇਹ ਸੂਟ ਮਿਲ ਜਾਣਗੇ। ਬਹੁਤ ਜ਼ਿਆਦਾ ਵੱਡੀ ਆਫਰ ਦੇ ਨਾਲ ਸੂਟ ਆਏ ਨੇ। ਜੇਕਰ ਤੁਹਾਡੀ ਬੁਟੀਕ ਹੈ, ਬੁਟੀਕ ਲਈ ਚਾਹੁੰਦੇ ਹੋ ਤਾਂ ਦਸ ਸੂਟ ਸਿਰਫ ਤੇ ਸਿਰਫ ਤੁਹਾਨੂੰ ਦੋ ਸੌ ਸੱਠ ਰੁਪਏ ਪਰ ਪੀਸ ਦੇ ਹਿਸਾਬ ਨਾਲ ਪਏਗਾ ਤੇ ਜੇਕਰ ਤੁਸੀਂ ਚਾਰ ਸੂਟ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਸਾਢੇ ਤੇਰਾਂ ਸੌ ਦੇ ਵਿੱਚ ਮਿਲ ਜਾਣਗੇ ਤੇ ਉਹ ਵੀ ਤੁਹਾਨੂੰ ਦੋ ਸੌ ਕੁਛ ਪੈਸਿਆਂ ਵਿੱਚ ਹੀ ਪਏਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਸਾਰੇ ਸੂਟ ਓਰੀਜਨਲ ਪਿਕਚਰ ਲੈ ਕੇ ਆਈ ਹਾਂ ਇਹਨਾਂ ਦੀਆਂ, ਸੇਮ ਐਜ਼ it is ਆਉਣਗੀਆਂ ਜਿਵੇਂ ਦੇ ਇੱਥੇ ਸ਼ੋਅ ਹੋ ਰਹੀਆਂ ਨੇ। ਡਿਜ਼ਾਈਨ ਪੈਟਰਨ ਤੇ ਜੋ ਵੀ ਤੁਸੀਂ ਸਿਲੈਕਟ ਕਰੋਗੇ ਉਹੀ ਆਏਗਾ ਤੇ ਇਹਨਾਂ ਵਿੱਚ ਜੇਕਰ ਤੁਸੀਂ ਸੇਮ ਸੇਮ ਚਾਹੁੰਦੇ ਹੋ ਤਾਂ ਉਹ ਵੀ ਮਿਲ ਜਾਏਗਾ। ਆਫਰ 'ਤੇ ਆ, ਬਹੁਤ ਸਸਤੇ ਸੂਟ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਇਹਨਾਂ ਸੂਟਾਂ ਵਿੱਚ ਰੰਗਾਂ ਦੀ, ਡਿਜ਼ਾਈਨਾਂ ਦੀ, ਪੈਟਰਨ ਦੀ ਕੋਈ ਕਮੀ ਨਹੀਂ ਆ। ਬਹੁਤ ਸੋਹਣੇ ਨੇ ਰੰਗ, ਇਹ ਲਗਭਗ ਤੀਹ ਤੋਂ ਪੈਂਤੀ ਰੰਗਾਂ ਵਿੱਚ ਆਏ ਨੇ। ਆਲ ਓਵਰ ਪੰਜ ਮੀਟਰ ਦਾ ਪਿਓਰ ਕਾਟਨ ਦਾ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦਾ ਸੂਟ ਮਿਲ ਜੇਗਾ। ਇਹ ਵਾਲੇ ਜਿਹੜੇ ਸੂਟ ਨੇ ਟੌਪ ਐਂਡ ਬਾਟਮ ਵਿੱਚ ਆਏ ਨੇ, ਇਹ ਵੀ ਸਪੈਸ਼ਲ ਆਫਰ ਦੇ ਨਾਲ ਆਏ ਨੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਹੈ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਛੇ ਸੌ ਦੇ ਵਿੱਚ ਤੇ ਜੇਕਰ ਤੁਸੀਂ ਉਸ ਤੋਂ ਵੱਧ ਚਾਹੋਗੇ ਤਾਂ ਡੈਫੀਨੇਟਲੀ ਉਹਨਾਂ 'ਤੇ ਲੈਸ ਮਿਲੇਗੀ, ਪਰ ਫਿਲਹਾਲ ਜਿਹੜੇ ਦੋ ਸੂਟ ਤੁਸੀਂ ਘੱਟੋ ਘੱਟ ਬਾਈ ਕਰਨੇ ਆ ਤੇ ਦੋ ਸੂਟ ਤੁਹਾਨੂੰ ਮਿਲ ਜਾਣਗੇ ਸਿਰਫ ਤੇ ਸਿਰਫ ਛੇ ਸੌ ਦੇ ਵਿੱਚ। ਦੋ ਸੂਟ ਮਿਲਣਗੇ ਪਿਓਰ ਕਾਟਨ ਦੇ, ਟੌਪ ਐਂਡ ਬਾਟਮ the collection ਹੈ। ਦੁਪੱਟਾ ਇਹਨਾਂ ਦੇ ਨਾਲ ਨਹੀਂ ਹੈਗਾ। ਰੰਗ ਇਹਨਾਂ ਵਿੱਚ ਲਗਭਗ ਵੀਹ ਤੋਂ ਬਾਈ ਨੇ ਤੇ ਸਾਰੇ ਹੀ ਸੂਟ ਜਿਹੜੇ ਮੈਂ ਇੱਥੇ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਹੀ ਅਵੇਲੇਬਲ ਨੇ। ਤੁਸੀਂ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਸੂਟਾਂ ਦੇ ਬਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਨੰਬਰ 'ਤੇ ਮੈਸੇਜ ਕਰ ਦੇਣਾ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਜੋ ਵੀ ਤੁਹਾਡੀ ਕੁਐਰੀ ਹੋਏਗੀ ਜਿਸ ਵੀ ਸੂਟ ਦੇ ਬਾਰੇ ਵਿੱਚ, ਜਾਂ ਵੈਸੇ ਵੀ ਜੇਕਰ ਤੁਸੀਂ ਕਿਸੇ ਦੀ ਵੀ ਡਿਟੇਲ ਹੀ ਜਾਣਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਮੈਸੇਜ ਕਰ ਦੇਣਾ। ਤੁਹਾਡਾ ਨੰਬਰ ਜਿਹੜਾ, ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਆਪਣਾ ਨੇਮ ਤੇ ਸਿਟੀ ਦੇ ਨੇਮ ਨਾਲ ਨੰਬਰ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ ਆਪਣੇ ਗਰੁੱਪ ਵਿੱਚ ਤੇ ਫਿਰ ਜੋ ਡੇਲੀ ਦੀਆਂ ਅਪਡੇਟਸ ਆਇਆ ਕਰਨਗੀਆਂ ਉਹ ਤੁਹਾਨੂੰ ਸ਼ੋਅ ਹੋ ਜਾਇਆ ਕਰਨਗੀਆਂ। ਗਰੁੱਪ ਵਿੱਚ ਡੇਲੀ ਬਹੁਤ ਜ਼ਿਆਦਾ ਅਪਡੇਟਸ ਆਉਂਦੀਆਂ ਨੇ। ਜਿੰਨਾ ਵੀ ਭੈਣਾਂ ਨੇ ਸੂਟ ਸੇਲ ਕਰਨੇ ਹੁੰਦੇ ਉਹ ਮੈਨੂੰ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਤੇ ਜੇਕਰ ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਨੇ ਐਕਸਕਲੂਸਿਵ ਤੇ ਟ੍ਰੈਂਡੀ ਸੂਟਾਂ ਦੀਆਂ, ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਵੇਂ ਦੇ ਡਿਜ਼ਾਈਨ ਨਾਲ, ਕਿਵੇਂ ਦੇ ਰੰਗਾਂ ਵਿੱਚ, ਕਿਵੇਂ ਦੇ ਪੈਟਰਨ ਵਾਲੇ ਜਿਹੜੇ ਨੇ ਟ੍ਰੈਂਡ ਕਰ ਰਹੇ ਨੇ।
ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਰੰਗਾਂ ਦੀ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ। ਸਸਤੇ ਸੂਟ ਨੇ, ਗਰਮੀਆਂ ਲਈ ਸਪੈਸ਼ਲ ਸੂਟ ਨੇ। ਇਹ ਕਾਟਨ ਦੇ ਸੂਟ ਨੇ ਸਿਰਫ ਤੇ ਸਿਰਫ ਪੰਜ ਸੌ ਸੱਠ ਰੁਪਿਆਂ ਦੇ ਵਿੱਚ। ਕਾਟਨ ਦੀ ਸ਼ਰਟ ਹੈ, ਕਾਟਨ ਦੀ ਬਾਟਮ ਹੈ, ਕਾਟਨ ਦਾ ਦੁਪੱਟਾ ਹੈ। ਇਹਨਾਂ ਦੇ ਬਾਰੇ 'ਚ ਹੋਰ ਇਹਨਾਂ ਦੇ ਰੰਗ ਵੇਖਣੇ ਆ ਜਾਂ ਕੋਈ ਵੀ ਡਿਟੇਲ ਜਾਣਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਚਾਰ ਸੌ ਅੱਸੀਆਂ ਵਿੱਚ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦੇ ਦੁਪੱਟੇ ਵਾਲੇ ਬਹੁਤ ਹੀ ਪਿਆਰੇ, ਸੋਹਣੇ ਤੇ ਸੁਪੀਰੀਅਰ ਕੁਆਲਿਟੀ ਦੇ ਸੂਟ ਆਏ ਨੇ। ਡਿਜ਼ਾਈਨ ਕਾਫੀ ਨੇ ਇਹਨਾਂ ਵਿੱਚ, ਹੋਰ ਵੀ ਹੈਗੇ ਨੇ, ਉਹ ਵੇਖਣੇ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.